ਮੰਤਰੀ ਸਾਹਿਬ ਦੇ। ਓ ਮਾਮੀ ਵੀ ਨੱਚਦੀ ਤੇ ਮਾਮਾ ਵੀ ਨੱਚਦਾ, ਮਾਮੀ ਵੀ ਨੱਚਦੀ ਤੇ ਮਾਮਾ ਵੀ ਨੱਚਦਾ, ਮਾਮੀ ਵੀ ਨੱਚਦੀ ਤੇ ਮਾਮਾ ਵੀ ਨੱਚਦਾ, ਮਾਮਾ ਵੀ ਨੱਚਦਾ। ਨੱਚਦੇ ਪਏ ਨੇ ਸਿਤਾਰੇ ਨੀ ਅੱਜ ਸਾਡੇ ਵੀਰੇ ਦਾ। ਫੇਰ ਚਮਕਾ ਪਾਏ ਸਾਡੇ ਵੀਰੇ ਦਾ, ਫੇਰ ਚਮਕਾ ਪਾਏ ਸਾਡੇ ਵੀਰੇ ਦਾ।
ਹਾਂਜੀ, ਅੱਜ ਨਾਨਕਾ ਪਰਿਵਾਰ 'ਚ ਬਹੁਤ ਖੁਸ਼ੀ ਦੀ ਲਹਿਰ ਹੈ, ਕਿਉਂਕਿ ਅੱਜ ਮੇਰੇ ਬ੍ਰਦਰ, ਭੂਆ ਜੀ ਦੇ ਬੇਟੇ, ਇਸ ਘਰ ਦੇ ਭਾਣਜੇ, ਦੋਹਤੇ, ਤੁਸੀਂ ਕੁਛ ਮਰਜ਼ੀ ਦਰਜਾ ਦੇ ਲਓ, ਬਟ ਉਹ ਮਾਛੀਵਾੜੇ ਸ਼ਹਿਰ ਲਈ ਵੀ ਬਹੁਤ ਵੱਡੀ ਤੇ ਗਰਵ ਦੀ ਗੱਲ ਹੈ ਕਿ ਅੱਜ ਇਸ ਸ਼ਹਿਰ ਦਾ ਦੋਹਤਾ ਮਿਨਿਸਟਰੀ ਦੇ ਵਿੱਚ ਪਹੁੰਚੇ ਨੇ ਜੀ। ਦੇਖੋ, ਮੋਦੀ ਜੀ ਨੇ ਬਹੁਤ ਵੱਡਾ ਕੰਮ ਕੀਤਾ ਕਿ ਉਹਨਾਂ ਨੇ ਉਹਨਾਂ ਨੂੰ ਇਸ ਕਾਬਿਲ ਸਮਝਿਆ ਕਿ ਉਹ ਪੰਜਾਬ ਦੇ ਹੱਕ ਦੇ ਵਿੱਚ ਕਿੰਨਾ ਵੱਡੇ ਪੱਧਰ ਤੇ ਜਾ ਕੇ ਕੰਮ ਕਰ ਸਕਦੇ ਨੇ। ਇਸ ਕਰਕੇ ਅੱਜ ਅਸੀਂ ਪੂਰੇ ਜਸ਼ਨ ਦੇ ਵਿੱਚ, ਆ ਗਿਆ ਬਿੱਟੂ ਐਂਡ ਛਾ ਗਿਆ ਬਿੱਟੂ। Thank you so much ਜੀ, ਤੁਹਾਡੇ ਲਈ, ਸਾਰਿਆਂ ਲਈ ਬਹੁਤ ਵਧਾਈ।
ਸਾਡੇ ਭਾਣਜੇ ਨੂੰ ਮੰਤਰੀ ਬਣਾਇਆ, ਸਾਡੀ ਖੁਸ਼ੀ ਦੀ ਕੋਈ ਹੱਦ ਨਹੀਂ ਰਹੀ। ਅਸੀਂ ਨੱਚ ਟੱਪ ਕੇ ਖੁਸ਼ੀ ਮਨਾਈ, ਲੱਡੂ ਵੰਡੇ। ਅਸੀਂ ਸਾਰੇ ਬਹੁਤ ਖੁਸ਼ ਹਾਂ ਕਿ ਉਹਨੂੰ ਮਿਹਨਤ ਉਹਦੀ ਉਹਨੂੰ ਪੱਲੇ ਮਿਲੀ। ਅਸੀਂ ਬਹੁਤ ਹੀ ਧੰਨਵਾਦੀ ਹਾਂ ਮੋਦੀ ਸਾਹਿਬ ਜੀ ਦੇ, ਜਿਨ੍ਹਾਂ ਨੇ ਉਹਨਾਂ ਨੂੰ ਮੰਤਰੀ ਬਣਾਇਆ। ਅਸੀਂ ਬਹੁਤ ਖੁਸ਼ ਹਾਂ।